ਮੇਰਾ ਨਾਮ ਗੁਰਪਾਲ ਸਿੰਘ ਜੀ।
ਪਿੰਡ?
ਪਿੰਡ ਚਮਸਤਪੁਰ ਜੀ। ਸਰ ਜੀ, ਮਸਲਾ ਇਹ ਆ ਕਿ ਆਪਣਾ ਸਿਕੰਦਰ ਸਿੰਘ, ਉਹਦਾ ਮਾਂ ਪਿਓ ਗਿਆ ਮਾਰਾ ਤੇ ਭਰਾ ਵੀ ਗਿਆ ਮਾਰਾ, ਤੇ ਉਹਦੇ ਮਾਮੇ ਦੀ ਕੁੜੀ ਜਦੋਂ ਦਾ ਉਹਦਾ ਪਿਓ ਮਰ ਗਿਆ, ਉਹਨੂੰ ਲੈ ਗਈ ਪਿੰਡੋਂ ਚੁੱਕ ਕੇ। ਉਹਨੂੰ ਲੈ ਗਈ ਆ ਤੇ ਉਹਨੂੰ ਪਿੰਡ ਨਹੀਂ ਆਉਣ ਦਿੱਤਾ ਉਹਨੇ। ਤੇ ਉਹ ਤੋਂ ਮੰਨ ਲਓ ਕਿ ਮੰਨ ਲਓ ਵਸੀਅਤ ਕਰ ਚੜਾ ਕੇ ਉਹਦੇ ਨਾਂ ਤੇ ਉਹਦੀ ਪੈਲੀ, ਮੰਨ ਲਓ ਉਹਨੂੰ ਪਤਾ ਹੀ ਕੋਈ ਨਹੀਂ, ਆਪ ਹੀ ਬਿਆਨਾ ਕਰ ਲਿਆ, ਆਪ ਹੀ ਸਭ ਕੁਝ ਕਰ ਲਿਆ। ਉਹਦੇ ਖਾਤੇ ਵਿੱਚ ਤੁਸੀਂ ਵੇਖ ਸਕਦੇ ਜੋ ਪੈਸਾ ਵੀ ਕੋਈ ਨਹੀਂ ਪਾਇਆ। ਚੈੱਕ ਦਿੱਤੇ ਆ, ਉਹ ਪੈਸੇ ਉਹਨਾਂ ਫੇਰ ਉਹ ਭੈਣ ਨੇ ਕਢਾ ਲਏ ਆ ਤੇ ਮਾਮੇ ਦੀ ਕੁੜੀ ਨੇ। ਤੇ ਪਰਸੋਂ ਦੀ ਗੱਲ ਆ, ਉਹ ਤੋਂ ਰਜਿਸਟਰੀ ਕਰਾਉਣ ਲੱਗੇ ਸੀ। ਉਹ ਮੰਨ ਲਓ ਇੱਥੇ ਸਾਨੂੰ ਵੇਂਹਦਾ ਰਿਹਾ ਕਿ ਕੋਈ ਪਿੰਡ ਦਾ ਬੰਦਾ ਆਵੇ, ਤੇ ਕੁਦਰਤੀ ਉਹ ਪਿੰਡ ਦੇ ਬੰਦੇ ਮਿਲ ਪਏ ਤੇ ਉਹਨਾਂ ਨੂੰ ਉਹ ਵੇਖ ਕੇ ਤੇ ਰੋ ਪਿਆ ਕਿ ਮੇਰੇ ਤੋਂ ਮੇਰਾ ਘਰ ਵੀ ਲਿਖਾ ਲਿਆ ਤੇ ਮੇਰੀ ਜ਼ਮੀਨ ਹੀ ਲਿਖਾ ਲਈ ਤੇ ਪੈਸਾ ਵੀ ਮੇਰੇ ਨਾਲ ਕੋਈ ਨਹੀਂ ਦਿੱਤਾ, ਤੇ ਉਹ ਤੋਂ ਧੱਕੇ ਨਾਲ ਰਜਿਸਟਰੀ ਕਰਾਉਣ ਦਾ ਆ। ਮੰਗ ਕਰਦੇ ਆ ਕਿ ਜਿਹੜੀ ਉਹਦੀ ਜਾਇਦਾਦ ਆ, ਉਹਦੀ ਜਾਇਦਾਦ ਹਾਲੇ ਜਿੰਨਾ ਚਿਰ ਜੀਂਦਾ ਨਹੀਂ ਵੇਚੀ ਜਾਵੇ। ਉਹ ਆਂਦਾ ਕਿ ਮੈਂ ਨਹੀਂ ਵੇਚਣੀ।
ਗੱਲਬਾਤ ਇਹ ਵੀ ਧੋਖਾ ਕਰਨ ਦੀ ਮਾਮੇ ਦੀ ਕੁੜੀ ਤੇ ਜਿੱਦਣ ਦੀ ਮੇਰੇ ਪਿਓ ਇਸ ਤਰ੍ਹਾਂ ਆ ਪੂਰਾ ਤੇ ਉਦਣ ਦੀ ਲੈ ਗਈ ਆ ਤੇ ਸਾਰੀ ਜਾਇਦਾਦ ਨੂੰ ਇਹ ਹੱਥ ਫੇਰਨ ਦੀ ਜਿਹੜੀ ਉਹਦੀ ਆਉਂਦੀ ਆ।
ਹੂੰ ਹੂੰ
ਤੇ ਉਹ ਅਸੀਂ ਫੋਨ ਕਰਦੇ ਸਾਨੂੰ ਮਿਲਣ ਨਹੀਂ ਦਿੰਦੀ, ਫੋਨ ਵੀ ਕੱਟ ਦਿੰਦੀ ਅੱਗੋਂ, ਤੇ ਸਾਰੇ ਪੈਸੇ ਆਪਣੇ ਖਾਤੇ 'ਚ ਪਾ ਲਏ ਉਹਨੇ ਤੇ ਉਹਨੂੰ ਧੱਕਾ ਦੇ ਦਿੱਤਾ ਵਿਚਾਰੇ ਨੂੰ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਦੇ ਵੀ ਇਹਨਾਂ ਸਖਤ ਸਖਤ ਕਾਰਵਾਈ ਹੋਵੇ, ਇਹ ਚਾਰ ਸੌ ਵੀਹ ਦੇ ਪਰਚੇ ਦੇ ਅੰਦਰ ਹੋਣੇ।
ਮੇਰਾ ਨਾਮ ਨਿਰਮਲ ਸਿੰਘ ਸਰਪੰਚ ਜੀ।
ਸਰਪੰਚ ਮੌਜੂਦਾ ਜੀ?
ਹਾਂ, ਮੌਜੂਦਾ।
ਪਿੰਡ?
ਪਿੰਡ ਜਰਮਸਤਪੁਰ ਜੀ।
ਇਹ ਕੀ ਗੱਲਬਾਤ ਥਾਣਾ ਸਿਟੀ 'ਚ ਇਕੱਠੇ ਹੋਏ ਜੋ?
ਇਹ ਇਸ ਕਾਰਨ ਹੋਇਆ ਕਿ ਮੁੰਡੇ ਦੀ ਪੈਲੀ ਹੈ ਨਾ ਜਿਹੜੀ, ਉਹਦੇ ਉਹਨੇ ਅੱਗੋਂ ਕਿਹਾ ਕਿ ਮੈਂ ਨਹੀਂ ਵੇਚਣੀ ਚਾਹੁੰਦਾ। ਉਹ ਇਹੋ ਕਹਿੰਦੇ ਆ ਕਿ ਮਤਲਬ ਕਿ ਪਹਿਲਾਂ ਉਹਨਾਂ ਬਿਆਨਾ ਬੂਨਾ ਕਰਾ ਲਿਆ ਵਾ, ਉਹ ਪਤਾ ਨਹੀਂ ਕਿਹੜੇ ਹਿਸਾਬ ਦੇ ਵਿੱਚ ਉਹਨੂੰ ਉਹਨਾਂ ਲੈ ਲੈਂਦਾ ਰੇਂਜ ਦੇ ਵਿੱਚ, ਇਸ ਹਿਸਾਬ 'ਚ ਹੋਇਆ ਵਾ। ਬਾਕੀ ਜਿਆਦੀ ਜਿਆਦੀ ਸਟੋਰੀ ਦਾ ਨਹੀਂ
ਬਚਾਓ ਮੈਨੂੰ।
ਉਹ ਧੋਖਾ ਕੀਤਾ ਉਹਨੇ ਮੇਰੇ ਨਾਲ ਜੀ, ਮੇਰੀ ਜ਼ਮੀਨ ਧੋਖੇ ਨਾਲ ਵੇਚਦੇ ਲੱਗੀ।
ਅੱਛਾ, ਤੇ ਜਿਹੜੇ ਆ ਪਿੰਡ ਵਾਲੇ ਤੁਹਾਡੇ ਨਾਲ ਆਏ, ਤੁਹਾਡੀ ਸਪੋਰਟ ਕਰ ਰਹੇ ਆ?
ਹਾਂਜੀ, ਸਪੋਰਟ ਕਰ ਰਿਹਾ ਪਿੰਡ ਵਾਲੇ, ਇਹਨਾਂ ਮੈਨੂੰ ਬਚਾਇਆ ਵਾ।
ਇਹਨਾਂ ਬਚਾਇਆ ਵਾ।
ਹਾਂਜੀ।
ਤੇ ਜਿਹੜੀ ਉਹ ਰਜਿਸਟਰੀ ਹੋਈ ਆ, ਉਹ ਗਲਤ ਆ ਕਿ ਸਹੀ ਆ?
ਗਲਤ ਆ, ਉਹਨੇ ਮੇਰੇ ਨਾਲ ਕੋਈ ਨਹੀਂ, ਉਹਨੂੰ ਧੋਖੇ ਨਾਲ ਮੇਰੇ ਨਾਲ ਕੀਤੀ ਆ, ਕੁੱਟ ਮਾਰ ਕਰ ਕੀਤੀ ਆ।
ਅੱਛਾ, ਤੇ ਜਿਹੜੇ ਅਹ, ਤੁਹਾਡੇ ਅੰਗੂਠੇ ਜਾਂ ਸਾਈਨ ਆ, ਤੇ ਉਹ ਕਿਸ ਤਰ੍ਹਾਂ ਹੋਏ ਫਿਰ?
ਹਾਂਜੀ, ਉਹ ਮੈਨੂੰ ਧੋਖੇ ਨਾਲ ਕੁੱਟ ਮਾਰ ਕਰਕੇ ਕਰਾਈ ਜੀ।
ਅੱਛਾ।
ਗੁਰਪ੍ਰੀਤ ਕੌਰ। ਜ਼ਬਰਦਸਤੀ ਕੋਈ ਨਹੀਂ ਹੈ, ਪਿਛਲੇ ਛੇ ਮਹੀਨੇ ਤੋਂ ਇਹ ਮੁੰਡਾ ਮੇਰੇ ਕੋਲ ਰਹਿ ਰਿਹਾ ਵਾ, ਠੀਕ ਹੈ। ਫਿਰ ਇਹ ਮੁੰਡੇ ਨੂੰ ਮੇਰੇ ਕੋਲੋਂ ਤਿੰਨ ਚਾਰ ਦਿਨ ਹੋ ਗਏ ਆ, ਚੁੱਕ ਕੇ ਲੈ ਗਏ ਆ। ਉਹ ਮੁੰਡਾ ਮੇਰੇ ਵੱਲ ਸੀ। ਹੁਣ ਇਹਨਾਂ ਨੇ ਪਤਾ ਨਹੀਂ ਕੀ ਕੁਝ ਸਿਖਾਇਆ ਉਹਨੂੰ, ਹੁਣ ਮੈਨੂੰ ਮਿਲਣ ਤੱਕ ਨਹੀਂ ਦਿੰਦੇ, ਉਹ ਆਂਦੇ ਇਹਨਾਂ ਨੂੰ ਨਹੀਂ ਮਿਲਣਾ। ਇਹ ਪਿੰਡ ਵਾਲੇ ਸਾਰੇ ਰਲੇ ਹੋਏ ਆ। ਪਹਿਲਾਂ ਪਿਛਲੇ ਦਸ ਪੰਦਰਾਂ ਸਾਲ ਤੋਂ ਇਹਨਾਂ ਦਾ ਠੇਕਾ ਖਾ ਰਹੇ ਆ ਪੈਲੀ ਦਾ। ਇਹਨਾਂ ਨੂੰ ਕੁਝ ਨਹੀਂ ਦਿੰਦੇ। ਇਹ ਕਿਸੇ ਦੇ ਘਰੋਂ ਸ਼ਰਾਬ ਪੀ ਲੈਂਦੇ, ਕਿਸੇ ਦੇ ਘਰੋਂ ਰੋਟੀ ਖਾ ਲੈਂਦੇ। ਸਾਰੇ ਪਿੰਡ ਵਾਲਿਆਂ ਦੀ ਗੈਂਗ ਰਲੀ ਹੋਈ ਆ, ਇਹਨਾਂ ਨੂੰ ਕੁਝ ਨਹੀਂ ਦਿੰਦੇ। ਇਹਨਾਂ ਦਾ ਜਿਹੜਾ ਵੱਡਾ ਭਰਾ ਮੁੰਡੇ ਦਾ, ਉਹ ਇਹਦੀ ਕਸੇਲ ਵਾਲੀ ਭੈਣ ਆ, ਉੱਥੋਂ ਲਾਸ਼ ਆਈ ਉਹਦੀ।
ਉਹਨੇ ਭੈਣ ਨੇ ਮਾਰਤਾ।
ਅੱਛਾ।
ਦੋ ਦਿਨ ਪਹਿਲਾਂ ਗਿਆ, ਫਿਰ ਉੱਥੋਂ ਲਾਸ਼ ਆਈ ਆ। ਫਿਰ ਪਿੰਡ ਵਾਲੇ ਇਹਦੀ ਭੈਣ ਨਾਲ ਹੀ ਰਲੇ ਹੋਏ ਆ। ਉਹ ਕਹਿੰਦੇ ਆ ਵੀ ਤੂੰ ਸਾਨੂੰ ਦਸ ਦਸ ਲੱਖ ਚ ਪੈਲੀ ਦੇ ਦੇ, ਤੇ ਮੁੰਡੇ ਨੂੰ ਕਿਸੇ ਨੇ ਨਹੀਂ ਪੁੱਛਣਾ। ਸਾਡਾ ਫੁੱਫੜ ਜਿਹੜਾ ਇਹਨਾਂ ਦਾ ਡੈਡੀ, ਉਹ ਵੀ ਕੁੜੀ ਨੇ ਪਿੰਡ ਵਾਲਿਆਂ ਨਾਲ ਨਾਲ ਰਲ ਕੇ ਲ- ਮਾਰਿਆ ਵਾ। ਤੇ ਜਿੱਦਣ ਲਾਸ਼ ਆਈ ਸੀ, ਫੁੱਫੜ ਦੇ ਪੰਜੇ ਦੇ ਦੋਵਾਂ ਉਂਗਲਾਂ ਦੇ ਅੰਗੂਠੇ ਲੱਗੇ ਹੋਏ ਸੀ।
ਪਰ ਮੈਂ ਤੇ ਤੁਹਾਡੇ ਕੋਲ ਤੁਹਾਡਾ ਉਹ ਕੀ ਲੱਗ ਰਿਹਾ?
ਬਿਲਕੁਲ ਗਲਤ ਆ। ਮੇਰਾ ਭੂਆ ਜੀ ਦਾ ਬੇਟਾ, ਸਕੀ ਭੂਆ ਦਾ ਬੇਟਾ।
ਉਹਦਾ ਨਾਮ ਕੀ ਹੈ?
ਉਹਦਾ ਨਾਂ ਸਿਕੰਦਰ ਆ।
ਅੱਛਾ।
ਉਹਦਾ ਕੋਈ ਮਾਂ ਨਾ ਪਿਓ, ਨਾ ਉਹਦਾ ਚਾਚਾ, ਨਾ ਤਾਇਆ, ਨਾ ਭੂਆ, ਨਾ ਫੁੱਫੜ, ਨਾ ਮਾਸੀ ਮਾਸੜ, ਕੋਈ ਵੀ ਨਹੀਂ ਹੈਗਾ। ਇੱਕ ਅਸੀਂ ਨਾਨਕੇ ਆ।
ਮਤਲਬ ਕਿ ਤੁਸੀਂ ਇਹਦੀ ਜਾਇਦਾਦ ਹੜੱਪਣਾ ਨਹੀਂ ਚਾਹੁੰਦੇ?
ਅਸੀਂ ਨਹੀਂ, ਸਾਨੂੰ ਕੀ ਲੋੜ, ਅਸੀਂ ਤੇ ਉਹਨੂੰ ਬਚਾਉਣਾ ਚਾਹੁੰਦੇ ਆ।
ਸਿੰਘ ਕੋ ਬਿਆਨਾ ਕਰਾਇਆ ਜੀ ਬਾਰ੍ਹਵੇਂ ਮਹੀਨੇ ਦਾ ਜੀ। ਹੁਣ ਉਹਨੂੰ ਥੋੜੀ ਕੁ ਪੈਸਿਆਂ ਦੀ ਲੋੜ ਸੀ, ਉਹ ਸਾਨੂੰ ਆਂਦਾ ਵੀ ਰਜਿਸਟਰੀ ਕਰਕੇ ਦਿਓ। ਅਸੀਂ ਕਿਹਾ ਵੀ ਰਜਿਸਟਰੀ ਕਰਾ ਲਾ, ਕੋਈ ਗੱਲ ਨਹੀਂ, ਠੀਕ ਆ, ਤੇ ਤੁਸੀਂ ਸਾਡੇ ਕੋਲ ਪੈਸੇ ਲੈ ਲਓ। ਅਸੀਂ ਚੈੱਕਾਂ ਰਾਹੀਂ ਪੈਸੇ ਦਿੱਤੇ ਆ, ਬਿਆਨਾ ਕਰਾਇਆ ਜੀ, ਤਹਿਸੀਲੇ ਕਰਾਇਆ ਜੀ, ਠੀਕ ਆ ਜੀ। ਇਹ ਜਿਹੜੇ ਪਿੰਡ ਦੇ ਬੰਦੇ ਆ, ਇਹ ਆਂਦੇ ਵੀ ਸਾਡੇ ਕੋਲ ਵੱਧ ਪੈਸੇ ਲੈ ਲਓ ਤੇ ਸਾਨੂੰ ਪੈਲੀ ਦਿਓ ਜੀ।
ਹੂੰ।
ਅਸੀਂ ਪੈਲੀ ਛੱਡਣੀ ਨਹੀਂ ਚਾਹੁੰਦੇ ਜੀ। ਅਸੀਂ ਬਿਆਨਾ ਕਰਾਇਆ ਜੀ। ਇਹ ਪਿੰਡ ਦੇ ਦਬਾਅ ਬਣਾਉਂਦੇ ਆ ਕਿ ਸਾਨੂੰ ਅੱਧੀ ਪੈਲੀ ਛੱਡੋ, ਨਹੀਂ ਤਾਂ ਅਸੀਂ ਤੁਹਾਨੂੰ ਸਾਰੀ ਨਹੀਂ ਲੈਣ ਦੇਣੀ।
ਪਰ ਉਹ ਦੱਸਣ ਦੇ ਮੁਤਾਬਕ ਆ ਕਿ ਉਹਦੇ ਚੈੱਕ ਕੋਈ ਪੈਸਾ ਵੀ ਨਹੀਂ ਆਇਆ, ਪੈਸਾ ਖਾ ਗਏ ਤੁਸੀਂ।
ਚਲੋ ਜੀ, ਜੇ ਉਹਦੀ ਕਾਪੀ ਕਢਾ ਲਓ ਜੀ, ਸਟੇਟਮੈਂਟ ਕਢਾ ਲਓ। ਜੇ ਅਸੀਂ ਨਹੀਂ ਕੋਈ ਦਿੱਤਾ, ਅ- ਸਾਡੇ ਕੋਲ ਲੈ ਲਓ ਜੀ। ਅਸੀਂ ਚੈੱਕਾਂ ਰਾਹੀਂ ਪੈਸੇ ਦਿੱਤੇ ਆ, ਆਹ ਸਾਡੇ ਕੋਲ ਸਾਰਾ ਵੇਖੋ ਸਬੂਤ ਆ ਜੀ।
ਅਗਰ ਅ, ਕੋਈ ਕਾਰਵਾਈ ਆਉਂਦੀ ਹੈ ਤੇ ਤੁਸੀਂ ਉਸ ਨਾਲ ਸਹਿਮਤ ਹੋ ਕਿ ਜੋ ਸੱਚ ਸਾਹਮਣੇ
ਅਸੀਂ ਆਨੇ ਜੀ, ਜੋ ਸਾਡਾ ਸੱਚ ਆ ਜੀ, ਸੱਚ ਦਿਖਾਇਆ ਜਾਵੇ। ਜੇ ਅਸੀਂ ਝੂਠੇ ਆ ਜੀ, ਸਾ- ਅਸੀਂ ਪਿੰਡ ਦੇ ਬਿਲਕੁਲ ਝੁਕ ਜਾਂਗੇ ਜੀ।